ਸੰਘੇੜਾ ਨਗਰ ਦੇ ਵਿੱਦਿਆ ਦੇ ਇਸ ਮੰਦਰ ਦੇ ਵਿੱਚ, ਸਰਕਾਰੀ school ਦੇ ਵਿੱਚ ਹੈਡਮਾਸਟਰ ਸਾਹਿਬ, ਸਾਰਾ ਸਟਾਫ, ਇਸ ਨਗਰ ਦੀਆਂ ਮੋਹਤਬਾਰ ਸ਼ਖਸੀਅਤਾਂ, aam aadmi party ਦੇ ਅਹੁਦੇਦਾਰ ਸਾਹਿਬਾਨ ਸਾਰੇ ਬਰਨਾਲਾ ਜ਼ਿਲ੍ਹੇ ਦੇ ਤੇ ਪਿਆਰੇ ਪਿਆਰੇ ਬੱਚੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਇੱਥੇ ਬੁਲਾਇਆ, ਮਾਨ ਸਨਮਾਨ ਦਿੱਤਾ, ਧੰਨਵਾਦੀ ਹਾਂ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਬਾਠ ਸਾਹਿਬ ਨੇ ਦੱਸਿਆ ਕਿ ਇਸ school ਦੇ ਵਿੱਚ ਜਦੋਂ ਮੈਨੂੰ ਮੇਰੇ ਕੋਲੇ school ਦੇ ਜਿਹੜੇ ਪ੍ਰਬੰਧਕ ਜਾਂ ਇਸ ਸਾਡੀ ਜਿਹੜੀ ਪਾਰਟੀ ਦੇ ਜਿਹੜੇ ਸੱਜਣ ਆਏ, ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਕਮਰਿਆਂ ਦੀ ਘਾਟ ਹੈ ਬੱਚਿਆਂ ਵਾਸਤੇ, ਤਾਂ ਚਾਰ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਜਾਰੀ ਕਰਨ ਲਈ ਮੈਨੂੰ ਕਿਹਾ ਗਿਆ। ਤਾਂ ਮੈਂ ਇਮੀਡੀਏਟਲੀ ਆ ਜਿਹੜੇ ਕਮਰੇ ਨੇ ਉਹਨਾਂ ਨੂੰ ਬਣਾਉਣ ਵਾਸਤੇ ਚਾਰ ਲੱਖ ਰੁਪਈਆ ਗ੍ਰਾਂਟ ਦਿੱਤੀ ਤੇ ਮੈਂ ਇਸ ਗੱਲ ਦੀ ਪ੍ਰਸ਼ੰਸਾ ਵੀ ਕਰੂੰਗਾ ਕਿ ਇਹ ਚਾਰ ਲੱਖ ਨੂੰ ਲੋਕਲ ਸੱਜਣਾ ਦੇ ਸਹਿਯੋਗ ਨਾਲ ਜਿਵੇਂ ਅੱਠ ਲੱਖ ਵਾਂਗੂ ਵਰਤਿਆ ਹੋਇਆ, ਦੁੱਗਣੇ ਲੱਗਦੇ ਆ ਕਿ ਨਹੀਂ ਲੱਗਦਾ ਕਿ ਚਾਰ ਲੱਖ ਚ ਇੰਨਾ ਕੁਝ ਬਣ ਜੂਗਾ। ਤੋ ਅੱਜ ਵਿੱਦਿਆ ਦੀ ਜਿਹੜੀ ਹਾਲਤ ਹੈ, ਖਾਸ ਤੌਰ ਤੇ punjab 'ਚ ਐਜੂਕੇਸ਼ਨ ਸਿਸਟਮ ਜਿਹੜਾ ਕਲੈਪਸ ਕਰ ਰਿਹਾ ਹੈ, ਸਰਕਾਰੀ ਸਕੂਲਾਂ ਤੇ ਤਾਲਾ ਲੱਗਣ ਦੇ ਆਰਡਰ ਜਾਰੀ ਹੋ ਰਹੇ ਨੇ, ਪ੍ਰਾਈਵੇਟ ਅਦਾਰੇ ਜਿਹੜੇ ਨੇ ਉਹ ਇੰਨੇ ਮਹਿੰਗੇ ਹੋ ਗਏ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਰਹੇ ਨੇ। ਟੀਚਰਾਂ ਦੀ ਮੈਨੂੰ ਕਾਬਲੀਅਤ ਤੇ ਕੋਈ ਸ਼ੱਕ ਨਹੀਂ, ਸਰਕਾਰੀ ਸਕੂਲਾਂ ਦੇ ਟੀਚਰ ਜਿਹੜੇ ਨੇ ਉਹਨਾਂ ਦੀ ਕਾਬਲੀਅਤ ਤੇ ਕੋਈ ਸ਼ੱਕ ਨਹੀਂ, ਪਰ ਜਦੋਂ ਉਹਨਾਂ ਨੂੰ ਇਨਫਰਾਸਟ੍ਰਕਚਰ ਨਹੀਂ ਮਿਲਦਾ, ਬੱਚਿਆਂ ਕੋਲੇ ਬੈਠਣ ਲਈ ਜਗ੍ਹਾ ਹੈ ਨਹੀਂ, ਬੈਠਣ ਲਈ ਬੈਂਚ ਹੈ ਨਹੀਂ, ਪ੍ਰੋਪਰ ਟਾਈਮ ਤੇ ਸਿਲੇਬਸ ਦੀਆਂ ਕਿਤਾਬਾਂ ਨਹੀਂ ਮਿਲਦੀਆਂ, ਵਰਦੀਆਂ ਨਹੀਂ ਮਿਲਦੀਆਂ, ਪੀਣ ਵਾਸਤੇ school 'ਚ ਪਾਣੀ ਹੈ ਨਹੀਂ, school ਦਾ ਬਿਜਲੀ ਦਾ ਬਿੱਲ ਭਰਨ ਵਾਸਤੇ ਪੈਸੇ ਹੈ ਨਹੀਂ, ਫਿਰ ਤੁਸੀਂ ਕਿੱਥੋਂ ਉਮੀਦ ਕਰ ਸਕਦੇ ਹੋ ਕਿ ਸਾਡੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹ ਕੇ ਜੱਜ ਬਣ ਜਾਣਗੇ, ਡੀਸੀ ਬਣ ਜਾਣਗੇ? ਦੂਜੇ ਪਾਸੇ ਖਬਰਾਂ ਅਖਬਾਰਾਂ 'ਚ ਦੇਖਦੇ ਹਾਂ ਕਿ ਫਲਾਨੇ ਥਾਵੇਂ ਟੀਚਰਾਂ ਤੇ ਲਾਠੀ ਚਾਰਜ, ਚੁੰਨੀਆਂ ਲਹਿ ਗਈਆਂ, ਪੱਗਾਂ ਢਹਿ ਗਈਆਂ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਤੁਸੀਂ ਇੰਨੀ ਤਨਖਾਹ ਤੇ ਕੰਮ ਕਰੋ, ਨਹੀਂ ਆਪਣੇ ਘਰੇ ਜਾਓ। ਸਾਡੇ ਬੱਚਿਆਂ ਦੇ ਭਵਿੱਖ ਬਣਾਉਣ ਵਾਲਿਆਂ ਨੂੰ ਆਪਣੇ ਭਵਿੱਖ ਦੀ ਚਿੰਤਾ ਜਦੋਂ ਹੋਊਗੀ, ਫਿਰ ਤੁਸੀਂ ਕੀ ਉਮੀਦ ਕਰ ਸਕਦੇ?
ਮੈਂ ਐਮਪੀ ਫੰਡ ਚੋਂ ਲਗਭਗ ਪੈਂਤੀ ਪਰਸੈਂਟ ਪੈਸਾ ਸਕੂਲਾਂ ਦੀਆਂ ਬਿਲਡਿੰਗਾਂ, ਸਕੂਲਾਂ ਦੇ ਵਿੱਚ ਬੈਂਚ, ਲਾਇਬ੍ਰੇਰੀਆਂ, ਆਰਓ, ਵਾਟਰ ਕੂਲਰ, ਇਹਨਾਂ ਚੀਜ਼ਾਂ ਤੇ ਲਾਇਆ। ਚਾਰ ਲੱਖ ਰੁਪਏ ਦਾ ਬਿਲਡਿੰਗ ਬਣੀ ਹੈ ਜਿੱਥੇ ਬੱਚੇ ਪੜ੍ਹਦੇ ਨੇ। ਉਦਘਾਟਨ ਵਾਸਤੇ ਮੈਨੂੰ ਕਿਹਾ ਸੀ, ਮੈਂ ਕਿਹਾ ਵੀ ਜਿਹੜਾ ਕੋਈ ਹੁਸ਼ਿਆਰ ਬੱਚਾ ਹੈ ਉਹਦੇ ਤੋਂ ਕਰਾ ਦਿਓ, ਕਿਉਂਕਿ ਜ਼ਰੂਰੀ ਨਹੀਂ ਕਿ ਫੀਤਾ ਕੱਟੇ ਬਿਨਾਂ ਅਸੀਂ ਉਸ ਬਿਲਡਿੰਗ ਨੂੰ ਯੂਜ਼ ਹੀ ਨਾ ਕਰੀਏ। ਕਈ ਵਾਰੀ ਸਾਨੂੰ ਟਾਈਮ ਨਾ ਮਿਲੇ, ਬਹੁਤ ਵਾਰੀ ਹੁੰਦਾ ਕਿ ਲੀਡਰ ਕੋਲੇ ਟਾਈਮ ਹੈ ਨਹੀਂ, ਮੰਤਰੀ ਕੋਲੇ, ਪੁਲ ਜਿਹੜਾ ਉਦਘਾਟਨ ਦੀ ਵੇਟ ਕਰਦਾ ਕਰਦਾ ਹੀ ਟੁੱਟ ਜਾਂਦਾ ਹੈ, ਕਿ ਉਦਘਾਟਨ ਨਹੀਂ ਕਰ ਸਕਦੇ ਜੀ ਜਿੰਨਾ ਚਿਰ ਮੈਂ ਨਹੀਂ ਆਉਂਦਾ। ਸੋ ਇਹ ਸਾਡੇ ਰੀਤ ਨਹੀਂ ਮੈਂ ਇਹ ਪਾਈ। ਮੈਂ ਕਹਿੰਦਾ ਪਹਿਲੀ ਗੱਲ ਤਾਂ ਅਸੀਂ ਉਦਘਾਟਨ ਜਿਹੜਾ ਉਹ ਕੰਮ ਖਤਮ ਹੋਣ ਵਾਲੇ ਦਿਨ ਕਰਦੇ ਹਾਂ, ਸ਼ੁਰੂ ਵਾਲੇ ਦਿਨ ਨਹੀਂ ਕਰਦੇ। ਸੋ ਇੱਥੇ ਬੱਚੇ ਪੜ੍ਹਦੇ ਨੇ। ਆ ਜਿਹੜੇ ਬੈਂਚ ਨੇ ਤੁਸੀਂ ਦੇਖ ਰਹੇ ਹੋ, ਇਹ ਐਨ ਆਰ ਆਈ ਨੇ ਮਨੀਲਾ ਤੋਂ, ਕਰਨੈਲ ਸਿੰਘ ਜੀ ਉਹਨਾਂ ਦੇ ਪਰਿਵਾਰ ਨੇ ਦਿੱਤੇ ਨੇ। ਔਰ ਇਸ ਇਹ ਵੀ ਅੱਛੀ ਗੱਲ ਹੈ ਕਿ ਦਾਨੀ ਸੱਜਣ ਜਿਹੜੇ ਨੇ ਉਹ ਵਿੱਦਿਆ ਦੇ ਮੰਦਰ ਨੂੰ ਦਾਨ ਦੇ ਰਹੇ ਨੇ, ਆਪਣੀ ਦਸਾਂ ਨੌਹਾਂ ਦੀ ਕਮਾਈ ਤੋਂ ਦਸਵੰਧ ਕੱਢ ਰਹੇ ਨੇ। ਕਰਨੈਲ ਸਿੰਘ ਉਹਨਾਂ ਦੀ ਪਰਿਵਾਰ ਨੂੰ ਮੈਂ ਵਧਾਈ ਦਿੰਦਾ।
ਤੇ ਮੈਨੂੰ ਕਿਹਾ ਗਿਆ ਕਿ ਸਮਰਸੀਬਲ ਮੋਟਰ ਹੈ ਨਹੀਂ, ਤੇ ਜਿਹੜੀ ਟੂਟੀ ਹੈ ਸਰਕਾਰੀ ਉਹ ਨੌ ਵਜੇ ਪਾਣੀ ਬੰਦ ਹੋ ਜਾਂਦਾ, ਬੱਚੇ ਆ ਜਾਂਦੇ ਉਦੋਂ, ਤੇ ਤਿੰਨ ਵਜੇ ਪਾਣੀ ਸ਼ੁਰੂ ਹੋ ਜਾਂਦਾ, ਬੱਚੇ ਚਲੇ ਜਾਂਦੇ ਉਦੋਂ।
ਸਮਰਸੀਬਲ ਮੋਟਰ ਵਾਸਤੇ ਪੰਜਾਹ ਹਜ਼ਾਰ ਰੁਪਏ ਭੇਜਿਆ ਤੇ ਪਚੱਤਰ ਹਜ਼ਾਰ ਰੁਪਇਆ ਆਰ ਓ ਤੇ ਵਾਟਰ ਕੂਲਰ ਵਾਸਤੇ ਭੇਜਿਆ, ਜਿਹੜੇ ਕਿ ਅੱਜ ਚੱਲ ਰਹੇ ਨੇ, ਉੱਪਰ ਚੱਲ ਰਿਹਾ ਸਾਰਾ। ਸੋ ਇਹ ਮੇਰਾ ਫਰਜ਼ ਹੈ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਇਹ ਮੇਰਾ ਫਰਜ਼ ਬਣਦਾ ਕਿ
ਮੈਂ ਚੁਣਿਆ ਹੋਇਆ ਨੁਮਾਇੰਦਾ
ਹੋਣ ਦੇ ਨਾਤੇ ਆਪਣੇ ਹਲਕੇ ਦੇ ਸਕੂਲਾਂ ਦਾ, ਆਪਣੇ ਹਲਕੇ ਦੇ ਹਸਪਤਾਲਾਂ ਦਾ, ਆਪਣੇ ਹਲਕੇ ਦੇ ਪਿੰਡਾਂ ਦਾ ਜਿਹੜਾ ਵਿਕਾਸ ਕਾਰਜ ਹੈ ਉਹਦੇ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਪਾਵਾਂ।
ਖੈਰ ਮੈਂ ਇਹ ਵੀ ਕਹਿੰਦਾ ਕਿ ਇਕੱਲੇ ਐਮਪੀ ਦੇ ਫੰਡ ਨਾਲ ਨਹੀਂ ਦੋ ਜ਼ਿਲ੍ਹੇ ਚੱਲਣੇ, ਫਰਜ਼ ਸਰਕਾਰਾਂ ਦਾ ਬਣਦਾ ਹੈ। ਨੱਬੇ ਪਰਸੈਂਟ ਤੋਂ ਜ਼ਿਆਦਾ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਅਨਸੇਫ ਡਿਕਲੇਅਰ ਕੀਤੀਆਂ ਹੋਈਆਂ ਨੇ, ਪਰ ਫਿਰ ਵੀ ਬੱਚੇ ਉੱਥੇ ਹੀ ਪੜ੍ਹ ਰਹੇ ਨੇ। ਟੀਚਰ ਤੇ ਬੱਚੇ ਆਪਣੀ ਜਾਨ ਨੂੰ
ਖਤਰੇ 'ਚ ਪਾ ਕੇ ਪੜ੍ਹ ਰਹੇ ਨੇ, ਉੱਪਰੋਂ ਖਲੇਪੜ ਡਿੱਗ ਰਹੇ ਨੇ।
ਸਭ ਤੋਂ ਪਹਿਲੀ ਗ੍ਰਾਂਟ ਐਮਪੀ ਬਣਨ ਤੋਂ ਬਾਅਦ ਮੈਂ ਵੀਹ ਲੱਖ ਰੁਪਇਆ ਸ਼ੇਰਪੁਰ ਦੇ ਸੀਨੀਅਰ ਸੈਕੰਡਰੀ school ਨੂੰ ਦਿੱਤੀ ਸੀ।
ਸੱਤ ਕਮਰੇ ਬਰਾਂਡੇ ਸਮੇਤ ਬਹੁਤ ਸ਼ਾਨਦਾਰ ਉੱਥੇ ਵੀ ਬਣੇ ਹੋਏ ਨੇ। ਪੰਦਰਾਂ ਲੱਖ,
ਵੀਹ ਲੱਖ
ਜਿਹੜਾ ਬਹੁਤ ਸਾਰੇ ਸਕੂਲਾਂ ਦੀਆਂ ਬਿਲਡਿੰਗਾਂ ਦਿੱਤਾ। ਠੀਕਰੀ ਵਾਲਾ ਠੀਕਰੀ ਵਾਲਾ ਕੁੜੀਆਂ ਦਾ school ਹੈ ਜਿਹੜਾ, ਉੱਥੇ ਵੀ ਗ੍ਰਾਂਟ ਗਈ ਹੈ।
ਸੋ ਮੈਂ ਮੇਰਾ ਮੇਰਾ ਮਕਸਦ ਇਹੀ ਹੈ ਕਿ ਸਾਂਝੇ ਕੰਮਾਂ ਵਾਸਤੇ ਇਹੋ ਜਿਹੇ ਕੰਮਾਂ
ਹੋਵੇ। ਆ ਬੱਚੇ ਨੇ, ਇਹਨਾਂ ਬੱਚਿਆਂ ਤੇ ਇਹਨਾਂ ਬੱਚਿਆਂ ਦੇ ਟੈਲੈਂਟ ਤੇ ਮੈਨੂੰ ਕੋਈ ਸ਼ੱਕ ਨਹੀਂ। ਇਹਨਾਂ ਚੋਂ ਨਿਕਲ ਕੇ ਦੇਸ਼ ਦੇ ਲੀਡਰ ਬਣਨਗੇ, ਇਹਨਾਂ ਚੋਂ ਨਿਕਲ ਕੇ ਜੱਜ, ਡੀਸੀ, ਵੱਡੇ ਅਫਸਰ ਲੱਗ ਸਕਦੇ ਨੇ, ਬਸ਼ਰਤੇ ਕਿ ਇਹਨਾਂ ਨੂੰ ਮਾਹੌਲ ਮਿਲ ਜੇ, ਪੜ੍ਹਾਈ ਦਾ ਮਾਹੌਲ ਮਿਲ ਜੇ।
ਪੈਂਹਠ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਸਰਕਾਰੀ school ਦਾ ਪੈਂਡਿੰਗ ਪਿਆ, ਇੱਕੀ ਹਜ਼ਾਰ ਰੁਪਈਆ ਪਾਣੀ ਦਾ ਬਿੱਲ ਜਿਹੜਾ ਪੈਂਡਿੰਗ ਪਿਆ। ਹੁਣ ਸ਼ਰਮ ਦੀ ਗੱਲ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੇ ਹੱਥ, ਕਈ ਵਾਰ ਤਾਂ ਟੀਚਰ ਆਪਣੀ ਤਨਖਾਹਾਂ ਚੋਂ ਪੈਸੇ ਦੇ ਰਹੇ ਨੇ, ਦੂਜੇ ਪਾਸੇ ਕਹਿੰਦੇ ਅਸੀਂ ਵਿੱਦਿਆ ਵਾਸਤੇ ਆਹ ਕਰਤਾ ਜੀ, ਉਹ ਕਰਤਾ ਜੀ। ਸੋ ਜਿਸ ਤਰ੍ਹਾਂ ਬਾਠ ਸਾਹਿਬ ਕੋਈ ਦੱਸਿਆ ਸੀ, ਵਾਈ ਪੀ ਐਸ ਜਿਹੜਾ ਜਿਹੜਾ ਵਾਈ ਪੀ ਐਸ school ਹੈ, ਯਾਦਵਿੰਦਰਾ ਪਬਲਿਕ school, ਤੇ ਕਈ school ਹੋਰ ਨੇ ਪ੍ਰਾਈਵੇਟ, ਵੱਡੇ ਮਹਿੰਗੇ। ਸ਼ਰਮ ਦੀ ਗੱਲ ਇਹ ਹੈ ਕਿ ਉਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਪਾਬੰਦੀ ਹੈ। ਜੇ ਕੋਈ ਬੱਚਾ ਪਹਿਲੀ ਵਾਰ ਪੰਜਾਬੀ ਬੋਲਦਾ ਫੜਿਆ ਗਿਆ ਤਾਂ ਵਾਰਨਿੰਗ ਹੈ, ਤੇ ਦੂਜੀ ਵਾਰ ਪੰਜਾਬੀ ਬੋਲਦਾ ਫੜਿਆ ਗਿਆ ਤਾਂ ਦਸ ਰੁਪਈਏ ਜੁਰਮਾਨਾ ਤੇ ਗਲ ਦੇ ਵਿੱਚ ਫੱਟੀ ਪਾਈ ਜਾਂਦੀ ਹੈ ਸਾਰੇ ਦਿਨ ਵਾਸਤੇ ਕਿ ਮੈਂ ਪੰਜਾਬੀ ਬੋਲਦਾ ਫੜਿਆ ਗਿਆ, ਜਿਹਦਾ ਚੇਅਰਮੈਨ ਸਾਡੇ punjab ਦਾ ਮੁੱਖ ਮੰਤਰੀ। ਸਾਡੇ punjab ਦੀ ਧਰਤੀ ਦਾ ਪਾਣੀ ਪੀਂਦੇ ਆ, ਸਾਡਾ ਲੂਣ ਖਾਂਦੇ ਆ, ਸਾਡੀ ਧਰਤੀ ਨੂੰ ਯੂਜ਼ ਕਰਕੇ ਉਹਨਾਂ ਨੇ ਬਿਲਡਿੰਗਾਂ ਬਣਾਈਆਂ ਨੇ, ਤੇ ਉੱਥੇ ਪੰਜਾਬੀ ਬੋਲਣ ਤੇ ਪਾਬੰਦੀ ਹੈ। ਜੁਰਮਾਨਾ ਮਤਲਬ ਫੜਿਆ ਗਿਆ, ਮਤਲਬ ਚੋਰੀ ਦਾ ਕੰਮ ਪੰਜਾਬੀ ਬੋਲਣਾ। ਦੋ ਦੋ ਬੱਚੇ ਆਪਸ ਵਿੱਚ ਪੰਜਾਬੀ ਬੋਲਦੇ ਫੜੇ ਗਏ, ਕੋਈ ਕ੍ਰਾਈਮ ਹੋ ਗਿਆ ਜਿਵੇਂ। ਸਾਡੀ ਮਾਂ ਬੋਲੀ ਸਾਡੀ ਧਰਤੀ ਤੇ ਨਹੀਂ ਪੜ੍ਹਾਈ ਜਾ ਰਹੀ, ਤੇ ਚੇਅਰਮੈਨ ਕੌਣ ਹੈ? ਮੁੱਖ ਮੰਤਰੀ। ਇਹ ਸ਼ਰਮ ਦੀ ਗੱਲ। ਫਿਰ ਤੁਸੀਂ ਕਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਐਮ ਏ ਪੰਜਾਬੀ ਦੀਆਂ ਕਲਾਸਾਂ ਨੂੰ ਜਾਰੀ ਰੱਖਣ ਵਾਸਤੇ ਲੋੜੀਂਦੇ ਸਟੂਡੈਂਟ ਨਹੀਂ ਮਿਲ ਰਹੇ। ਸਟੂਡੈਂਟ ਜਿਹੜੇ ਨੇ ਐਮ ਏ ਪੰਜਾਬੀ ਕਰਨ ਤੋਂ ਇਨਕਾਰੀ ਹੋ ਰਹੇ ਨੇ, ਕਿਉਂਕਿ ਜਦੋਂ ਕਿਤੇ ਕਦਰ ਹੀ ਹੈ ਨਹੀਂ। ਸੋ ਮੈਂ ਸੰਘੇੜੇ ਦੀ ਪ੍ਰਬੰਧਕੀ ਕਮੇਟੀ, ਹੈਡਮਾਸਟਰ ਸਾਹਿਬ, ਸਾਰਾ ਸਟਾਫ ਤੇ ਸਾਰੇ ਮੋਹਤਬਰ ਸੱਜਣਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਗ੍ਰਾਂਟ ਕਿਸੇ ਗਲੀ, ਖਾਸ ਕਿਸੇ ਆਪਦੇ ਘਰ ਦੇ ਮੂਹਰ ਦੀ ਜਾਂਦੀ ਗਲੀ ਨੂੰ ਨਹੀਂ ਮੰਗੀ। ਉਹਨਾਂ ਨੇ ਲਗਭਗ ਸਵਾ ਪੰਜ ਲੱਖ ਰੁਪਈਆ school ਵਾਸਤੇ ਮੰਗਿਆ ਤੇ school ਜਿਹੜਾ ਉਹ ਉਹਦੀ ਬਿਲਡਿੰਗ ਬਣ ਕੇ ਤਿਆਰ ਹੋਈ ਹੈ, ਪਾਣੀ ਆਇਆ ਤੇ ਬੱਚੇ ਪਾਣੀ ਪੀ ਰਹੇ ਨੇ। ਸੋ ਕਿਉਂਕਿ ਮੌਸਮ ਖਰਾਬ ਹੈ, ਉੱਪਰੋਂ ਪੰਜਾਹ ਹਜ਼ਾਰ ਰੁਪਈਆ ਐਮ ਐਲ ਏ ਮੀਤ ਹੇਅਰ ਜੀ ਜਿਹੜੇ ਬਰਨਾਲੇ ਤੋਂ ਨੇ, ਉਹਨਾਂ ਨੇ ਇਹਦੇ ਰੰਗ ਰੋਗਨ ਵਾਸਤੇ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਆਪਣੇ ਨਿੱਜੀ ਫੰਡ ਚੋਂ ਦਿੱਤਾ। ਹਾਲਾਂਕਿ punjab ਇੱਕ ਐਸੀ ਸਟੇਟ ਹੈ, ਇਕੱਲੀ punjab, ਜਿੱਥੇ ਐਮ ਐਲ ਏ ਕੋਲ ਇੱਕ ਰੁਪਈਆ ਵੀ ਫੰਡ ਹੈ ਨਹੀਂ। ਉਹਨਾਂ ਨੇ ਆਪਣੇ ਨਿੱਜੀ ਜੇਬ ਚੋਂ ਪੈਸੇ ਦਿੱਤੇ ਐਮ ਐਲ ਏ ਨੇ, ਕਿਉਂਕਿ ਯੂਥ ਉਹਨਾਂ ਨੂੰ ਬੜਾ ਪਿਆਰ ਕਰਦਾ ਹੈ। ਯੰਗ ਐਮ ਐਲ ਏ ਨੇ, ਬੜੇ ਬੜੇ ਕਹਿੰਦੇ ਕਿ ਕਹਾਉਂਦੇ ਧਨਾੜ ਉਹਨਾਂ ਨੇ ਹਰਾਏ ਨੇ, ਤੇ ਉਹਨਾਂ ਦਾ ਵੀ ਇਹੀ ਮਨ ਹੁੰਦਾ ਕਿ ਮੈਂ ਐਜੂਕੇਸ਼ਨ ਵਾਲੇ ਪਾਸੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਕਰਾਂ। ਸੋ ਮੈਂ ਐਮ ਐਲ ਏ ਸਾਹਿਬ ਨੂੰ, ਉਹਨਾਂ ਦੀ ਟੀਮ ਨੂੰ, ਸਾਡੀ ਟੀਮ ਨੂੰ ਹਾਂਜੀ, ਉਹ ਜਿਹੜਾ ਪਿਛਲੇ ਦਿਨੀ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਇੱਕ ਸੌ ਪੱਚੀ ਗਜ ਤੋਂ ਘੱਟ ਜਗ੍ਹਾ ਤੇ ਜਿਹੜਾ ਜਿਨ੍ਹਾਂ ਦੀਆਂ ਘਰ ਬਣੇ ਹੋਏ ਸੀ, ਉਹਨਾਂ ਨੂੰ ਬਰਨਾਲੇ ਦੀ ਚੁਣੀ ਹੋਈ, ਤੁਹਾਡੇ ਆਪਣੀ ਚੁਣੀ ਹੋਈ ਕਮੇਟੀ ਨੇ ਬਿੱਲ ਲਾਏ ਹੋਏ ਸੀ। ਮੈਨੂੰ ਉਸ ਦਿਨ ਰਾਤ ਨੂੰ ਦਿਖਾਏ ਵੀ ਸੀ, ਦਸ ਦਸ ਹਜ਼ਾਰ ਰੁਪਈਆ ਪਾਣੀ ਦਾ ਬਿੱਲ ਆ ਰਿਹਾ ਸੀ। ਉਹ ਕਮੇਟੀ ਦੇ ਅੰਡਰ ਕਿਉਂਕਿ ਸੰਘੇੜਾ ਆਉਂਦਾ ਹੈ। ਸੋ ਉਹ ਐਮਐਲਏ ਸਾਹਿਬ ਨੇ ਵਿਧਾਨ ਸਭਾ 'ਚ ਸਵਾਲ ਉਠਾਇਆ ਤਾਂ ਵਿਧਾਨ ਸਭਾ 'ਚ ਮੰਤਰੀ ਜਿਹੜੇ ਸਥਾਨਕ ਸਰਕਾਰਾਂ ਦੇ navjot ਸਿੰਘ sidhu ਹੋਰਾਂ ਨੇ ਦੱਸਿਆ ਕਿ ਸਾਡੇ ਵੱਲੋਂ ਤਾਂ ਕੋਈ ਬਿੱਲ ਲੱਗਿਆ ਹੀ ਨਹੀਂ ਹੋਇਆ, ਤੁਸੀਂ ਆਪਣੀ ਕਮੇਟੀ ਨਾਲ ਗੱਲ ਕਰੋ, ਤੁਹਾਡੀ ਕਮੇਟੀ ਨੇ ਲਾਇਆ ਉਹੀ ਵਾਪਸ ਲੈ ਸਕਦੇ ਆ। ਤਾਂ ਉਹਨਾਂ ਨੇ ਇਸ ਮਾਮਲੇ ਨੂੰ ਪ੍ਰੈਸ ਦੇ ਵਿੱਚ ਲੈ ਕੇ ਆਂਦਾ ਤੇ ਕਿਹਾ ਕਿ ਛੇ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਬਿੱਲ ਮਾਫ ਨਾ ਕੀਤੇ ਤਾਂ ਧਰਨੇ ਦਿੱਤੇ ਜਾਣਗੇ, ਕਮੇਟੀ ਦੇ ਦਫ਼ਤਰ ਨੂੰ ਜਿੰਦਾ ਲਾਵਾਂਗੇ। ਇਸ ਪ੍ਰੈਸ਼ਰ ਦੇ ਥੱਲੇ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਸਾਰੇ ਬਿੱਲ ਜਿਹੜੇ ਨੇ ਪਾਣੀ ਦੇ ਮਾਫ ਕਰਤੇ। ਹੁਣ ਅੱਗੇ ਤੋਂ ਬਿੱਲ ਜਿਹੜਾ ਸੀਵਰੇਜ ਦਾ ਤੇ ਪਾਣੀ ਦਾ ਤੁਹਾਨੂੰ ਨਹੀਂ ਆਊਗਾ। ਤੇ ਹੁਣ ਸਾਨੂੰ ਹੋਰ ਵੀ ਫੋਨ ਆ ਰਹੇ ਨੇ punjab ਦੇ ਸ਼ਹਿਰਾਂ ਚੋਂ, ਮੌੜ ਮੰਡੀ ਤੋਂ, ਹੰਡਿਆਏ ਵਾਲੇ ਵੀ ਹੋ ਗਿਆ, ਸੋਮਵਾਰ ਨੂੰ ਹੰਡਿਆਏ ਦੇ ਵੀ ਮਾਫ ਹੋ ਜਾਣਗੇ, ਭਵਾਨੀਗੜ੍ਹ, ਧਨੌਲਾ, ਹੋਰ ਕਸਬਿਆਂ ਤੋਂ ਸਾਨੂੰ ਫੋਨ ਆ ਰਹੇ ਨੇ ਕਿ ਜੀ ਇਹ ਕਿਵੇਂ ਹੁੰਦਾ ਹੁੰਦਾ। ਸਾਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਕਦੋਂ ਸਾਡੇ ਤੇ ਟੈਕਸ ਲਾ ਜਾਂਦੇ ਨੇ, ਜਿਹੜੇ ਕਿ ਸਰਕਾਰਾਂ ਦੀ ਵੀ ਨਜ਼ਰ 'ਚ ਨਹੀਂ ਹੈਗੇ, ਸਾਡੇ ਚੁਣੇ ਹੋਏ ਬੰਦੇ। ਇਸੇ ਕਰਕੇ ਮੈਂ ਕਹਿਣਾ, ਜਿਹੜਾ ਬੰਦਾ ਵੀਹ ਪੱਚੀ ਕਰੋੜ ਰੁਪਇਆ ਖਰਚ ਕਰਕੇ ਐਮਐਲਏ ਬਣਦਾ, ਉਹ ਫਿਰ ਇਹੋ ਜਿਹੀਆਂ ਜਗ੍ਹਾ ਤੋਂ ਆਪਦਾ ਖਰਚਾ ਪੂਰਾ ਕਰਦਾ। ਐਮਐਲਏ ਦੀ ਤਨਖਾਹ ਪੱਚੀ ਹਜ਼ਾਰ ਰੁਪਇਆ ਮਹੀਨਾ ਹੈ, ਇੱਕ ਸਾਲ ਦੀ ਤਿੰਨ ਲੱਖ ਬਣ ਗਈ, ਪੰਜ ਸਾਲ ਦੀ ਪੰਦਰਾਂ ਲੱਖ ਬਣ ਗਈ। ਪੰਦਰਾਂ ਲੱਖ ਦੀ ਤਨਖਾਹ ਦੀ ਨੌਕਰੀ ਤੇ ਲੱਗਣ ਵਾਸਤੇ ਪੰਦਰਾਂ ਕਰੋੜ ਰੁਪਇਆ ਕਿਉਂ ਖਰਚਿਆ ਜਾ ਰਿਹਾ ਵੀ? ਇੰਨੇ ਕਮਲੇ ਨਹੀਂ ਹੈਗੇ ਉਹ, ਉਹਨੂੰ ਪਤਾ ਹੈ ਪੰਦਰਾਂ ਕਰੋੜ ਲਾ ਕੇ ਪੰਜ ਸੌ ਕਰੋੜ ਬਣਾਉਣਾ ਹੈ। ਫਿਰ ਉਹ ਤੁਹਾਡੀਆਂ ਕਿਤਾਬਾਂ ਖਾਂਦੇ ਆ, ਫਿਰ ਉਹ ਤੁਹਾਡੇ ਸਕੂਲਾਂ ਦੀਆਂ ਬਿਲਡਿੰਗਾਂ ਖਾਂਦੇ ਆ, ਫਿਰ ਉਹ ਤੁਹਾਡੇ ਹਸਪਤਾਲਾਂ ਦੀ ਦਵਾਈ ਖਾਂਦੇ ਆ, ਫਿਰ ਉਹ ਤੁਹਾਡੇ ਹਸਪਤਾਲਾਂ ਦੀਆਂ ਬਿਲਡਿੰਗਾਂ ਖਾਂਦੇ ਆ, ਫਿਰ ਉਹ ਤੁਹਾਡੀਆਂ ਸੜਕਾਂ ਖਾਂਦੇ ਆ, ਫਿਰ ਉਹ ਤੁਹਾਡੀਆਂ ਗਲੀਆਂ ਨਾਲੀਆਂ ਦੇ ਪੈਸੇ ਖਾਂਦੇ ਆ, ਫਿਰ ਉਹ ਇੰਡਸਟਰੀ ਵਾਲਿਆਂ ਤੋਂ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਦੀ ਕੀਮਤ ਆ ਉਹ ਖਾਂਦੇ ਆ, ਫਿਰ ਉਹਨਾਂ ਇੰਡਸਟਰੀ ਦੇ ਧੂਏ ਦੇ ਪੈਸੇ ਖਾਂਦੇ ਆ ਕਿ ਕੱਢੀ ਚੱਲੋ ਧੂਆਂ, ਮਰਨ ਦਿਓ ਲੋਕਾਂ ਨੂੰ। ਫਿਰ ਉਹ ਜਿਹੜਾ ਗੰਦਾ ਪਾਣੀ ਉਹ ਟਰੀਟਮੈਂਟ ਪਲਾਂਟ ਲਾਉਣ ਦੀ ਬਜਾਏ ਧਰਤੀ 'ਚ ਪਾਉਣ ਦੀ ਇਜਾਜ਼ਤ ਦਿੰਦੇ ਆ ਕਿ ਹੋ ਜਾਣ ਦਿਓ ਲੋਕਾਂ ਨੂੰ ਕੈਂਸਰ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਲੋਕ ਪੰਦਰਾਂ ਕਰੋੜ 'ਚ ਖਰੀਦੇ ਹੋਏ ਨੇ ਪੰਜ ਸਾਲ ਬਾਅਦ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਪੰਜ ਸਾਲ ਤੁਹਾਨੂੰ ਵੇਚੂਗਾ, ਇਹ ਗੱਲ ਦਾ ਖਿਆਲ ਰੱਖ ਲਿਓ ਬਸ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਰਿਆਂ ਦਾ, ਸੰਘੇੜਾ ਵਾਸੀਆਂ ਦਾ, ਜਿੰਨਾ ਵੀ ਸਾਡੇ ਵੱਲੋਂ ਜਿੱਥੇ ਵੀ ਤੁਸੀਂ ਕਹੋਗੇ ਅਸੀਂ ਉੱਥੇ ਹਾਜ਼ਰ ਰਵਾਂਗੇ। ਔਰ ਮੈਂ ਸਾਰੀ ਪ੍ਰਬੰਧਕੀ ਕਮੇਟੀ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਜੀ। ਜੀ।
ਜਿਹੜੀਆਂ ਤਿੰਨ ਕਲਾਸਾਂ ਇਹੋ ਜਿਹੀਆਂ ਰਹਿ ਗਈਆਂ ਕਿ ਜਿਹੜੇ ਹਜੇ ਟੇਬਲ ਬੈਂਚ ਜਿਹੜੇ ਮਿਲੇ ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਪੰਜ ਮਿੰਟ ਪੰਜ ਉਹ ਤਿੰਨ ਜਿਹੜੀਆਂ ਕਲਾਸਾਂ ਨੇ, ਜਿਹੜਾ ਬੈਂਚ ਨੇ, ਉਹ ਵੀ ਤੁਹਾਨੂੰ ਆ ਪੇਪਰਾਂ ਤੋਂ ਬਾਅਦ ਮੇਰੇ ਖਿਆਲ 'ਚ ਕੱਲ੍ਹ ਨੂੰ ਇਲੈਕਸ਼ਨ ਡਿਕਲੇਅਰ ਹੋ ਰਹੀ ਹੈ, ਇਸ ਕਰਕੇ ਚੋਣ ਜਾਬਤਾ ਲੱਗ ਜੂ। ਜਦੋਂ ਹੀ ਚੋਣ ਜਾਬਤਾ ਪਹਿਲੇ ਦਿਨ ਹੀ ਖੁੱਲਿਆ, ਸਭ ਤੋਂ ਪਹਿਲਾਂ ਬਾਕੀ ਦੇ ਤਿੰਨ ਕਲਾਸਾਂ ਵਾਸਤੇ ਬੈਂਚ ਜਿਹੜੇ ਐਮਪੀ ਖਾਤੇ ਚੋਂ ਆ ਜਾਣਗੇ ਤੁਹਾਡੇ ਕੋਲ। ਪੈਸੇ ਅਸੀਂ ਪਾ ਦਾਂਗੇ, ਕੋਈ ਪ੍ਰਬੰਧਕੀ ਕਮੇਟੀ ਭਰੋਸਾ ਰੱਖੋ, ਠੀਕ ਹੈ। ਬਹੁਤ ਬਹੁਤ ਧੰਨਵਾਦ। ਇਸ ਪਰਿਵਾਰ ਵੱਲੋਂ ਵੀ ਇਹ ਕਿਹਾ ਗਿਆ ਕਿ ਭਵਿੱਖ ਦੇ ਵਿੱਚ school ਦੇ ਹੋਰ ਕਿਸੇ ਕੰਮ ਲਈ ਜੇ ਕੋਈ ਦਸਵੰਧ ਚਾਹੀਦਾ ਹੋਊਗਾ ਤਾਂ ਇਹ ਪਰਿਵਾਰ ਜਿਹੜਾ ਮਨੀਲੇ ਵਾਲਾ ਪਰਿਵਾਰ ਕਰਨੈਲ ਸਿੰਘ ਹੋਰਾਂ ਦਾ, ਉਹ ਤਿਆਰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਾਰੇ ਸਟਾਫ ਦਾ, ਹੈਡਮਾਸਟਰ ਸਾਹਿਬ ਦਾ, ਪ੍ਰਬੰਧਕੀ ਕਮੇਟੀ।